Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੋ, ਕੀ ਹਾਲ ਚਾਲ? ਚੜ੍ਹਦੀ ਕਲਾ। ਇੱਕ ਦੋ ਕਮੈਂਟ ਆਏ ਸੀ ਮੁੰਡਿਆਂ ਦੇ ਵੀ ਗਾਵਾਂ ਦੀ ਚਵਾਈ ਕਿੱਦਾਂ ਹੁੰਦੀ ਆ ਇਟਲੀ ਦੇ ਵਿੱਚ, ਕਿੰਨੀਆਂ ਗਾਵਾਂ ਕਿੱਦਾਂ ਚੋਂਦੇ ਆ, ਦੁੱਧ ਕਿੱਦਾਂ ਸਾਂਭਦੇ, ਕਿੱਥੇ ਜਾਂਦਾ। ਅੱਜ ਤੁਹਾਨੂੰ ਮੈਂ ਦਿਖਾਉਣਾ, ਆ ਜਾਓ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਵੀ ਗਾਵਾਂ ਦੀ ਚਵਾਈ ਕਿੱਦਾਂ Milking parlour ਦੇ ਵਿੱਚ ਇੱਥੇ ਕਰਦੇ ਆ, ਕੀ ਰੁਟੀਨ ਆ ਚਵਾਈ ਦੀ, ਕਿੱਦਾਂ ਗਾਵਾਂ ਐਂਟਰ ਹੁੰਦੀਆਂ, ਕਿੱਦਾਂ ਬਾਹਰ ਜਾਂਦੀਆਂ। ਤੇ ਛੋਟੀ ਜਿਹੀ ਵੀਡੀਓ ਬਣਾਈ ਆ, ਜਰੂਰ ਦੇਖਿਓ। ਆ ਜਾਓ ਜੀ। ਛੱਡ ਦੇ, ਛੱਡ ਦੇ। ਇਹ ਗਾਵਾਂ ਹੁਣ ਚੋ ਹੋ ਗਈਆਂ। ਜਦੋਂ ਚੋ ਜਾਂਦੇ ਆ, ਇੱਕ ਸੁੱਚ ਲੱਗਾ, ਉਹਨੂੰ ਨੱਪ ਦੇਣਾ, ਇਹ ਜੰਗਲਾ ਤਾਂ ਨੂੰ ਖੁੱਲ ਗਿਆ ਤੇ ਗਾਵਾਂ ਇਹ ਬਾਹਰ ਆ ਜਾਣੀਆਂ। ਬਾਹਰ ਜਦੋਂ ਦੁੱਧ ਦੇ ਕੇ ਇਹਨਾਂ ਨੇ ਬਾਹਰ ਆਉਣਾ Milking parlour ਤੋਂ, ਨਾਲ ਹੀ ਮੋਹਰੇ ਪਾਣੀ ਵਾਲੇ ਲੱਗੇ ਆ, ਜਿਨ੍ਹਾਂ ਨੂੰ ਪਾਣੀ ਦੀ ਲੋੜ ਆ ਗਾਵਾਂ ਨੂੰ, ਕਿਉਂਕਿ ਪਾਣੀ ਬਹੁਤ ਜ਼ਰੂਰੀ ਆ, ਮੋਸਟ ਇੰਪੋਰਟੈਂਟ ਆਪਣੇ ਕੋਲ ਪਾਣੀ ਆ ਗਾਵਾਂ ਲਈ, ਕਿ ਜੇ ਇਹਨਾਂ ਦਾ ਦੁੱਧ ਲੈਣਾ ਤਾਂ, ਤੇ ਕਿਉਂਕਿ ਪਾਣੀ ਪੀਣਗੀਆਂ ਤਾਂ ਦੁੱਧ ਬਣੂਗਾ। ਤੇ ਸਾਈਡ ਥਾਣੀ ਬਣੀ ਆ ਗਲੀ ਛੋਟੀ ਜੀ, ਇੱਥੋਂ ਇਹ ਬਾਹਰ ਆਪਣੇ ਬਾਹਰ ਬਾਕਸ ਵਿੱਚ ਚਲ ਜਾਂਦੀਆਂ। ਬਾਹਰ ਗੇਟ ਜਿੱਦਾਂ ਬਣਾਏ ਆ ਜਿੱਥੇ ਜਿੱਥੇ ਜਾਣਾ ਇਹਨਾਂ ਨੇ। ਤੇ ਇਹ ਬਾਰਾਂ ਗਾਵਾਂ ਇੱਧਰ ਹੁੰਦੀਆਂ ਤੇ ਬਾਰਾਂ ਉੱਧਰ, ਚੌਵੀ ਗਾਵਾਂ ਚੋ ਹੁੰਦੀਆਂ ਇੱਕ ਟਾਈਮ ਤੇ। ਹੁਣ ਅਗਲੀਆਂ ਗਾਵਾਂ ਨੇ ਇੱਥੇ ਐਂਟਰੀ ਤੇ ਗੇਟ ਲੱਗਾ ਆ। ਇੱਥੇ ਆ ਜਿਹੜੀ ਆਹ ਤੁਸੀਂ ਦੇਖ ਸਕਦੇ ਆ, ਇਹ ਸਲੇਟ ਲਾਈ ਆ, ਕੰਪਿਊਟਰਾਈਜ਼ ਆ। ਤੇ ਗਾਵਾਂ ਦੇ ਕੰਨਾਂ ਦੇ ਵਿੱਚ ਆਹ ਆਹ ਹੋਰ ਚੀਜ਼ ਐਕਟ ਹੈ, ਇਹਦੇ ਬਾਰੇ ਦੁਬਾਰਾ ਦੱਸੂਗਾ। ਉਹ ਜਿਹੜੀ ਪਰਲੇ ਬੰਨੇ ਆ ਗੋਲ ਰੰਗ ਦੀ ਮਾਈਕਰੋਚਿਪ ਲੱਗੀ ਆ, ਉਹਦੇ ਨਾਲ ਇਹ ਗਾਂ ਇਹ ਇਹ ਕੰਪਿਊਟਰਾਈਜ਼ ਆ ਤੇ ਸਲੇਟ ਨੇ ਇਹਦਾ ਨੰਬਰ ਚੱਕ ਲੈਣਾ ਗਾਂ ਦਾ। ਇਹ ਜਿਹੜੀ ਥਾਂ ਤੇ ਗਈ ਆ, ਜਿੱਦਾਂ ਇੱਕ ਨੰਬਰ ਤੇ, ਚਾਰ ਤੇ, ਛੇ ਤੇ, ਅੱਠ ਤੇ ਆ, ਉੱਥੇ ਇਹਦਾ ਸਕਰੀਨ ਤੇ ਨੰਬਰ ਚੜ੍ਹ ਜਾਣਾ ਤੇ ਇਹਨੇ ਜਿੰਨਾ ਦੁੱਧ ਦੇਣਾ ਇਹਦਾ ਉਹ ਰਿਕਾਰਡ ਕੰਪਿਊਟਰ ਤੇ ਆਟੋਮੈਟਿਕ ਚੜ੍ਹ ਜਾਣਾ। ਤੇ ਉਹ ਤੁਹਾਨੂੰ ਮੈਂ ਦਿਖਾਉਣਾ ਸਕਰੀਨ ਤੇ ਵੀ ਕਿੱਦਾਂ ਨੰਬਰ ਚੜ੍ਹਦੇ, ਕਿੱਦਾਂ ਦੁੱਧ ਆਉਂਦਾ। ਗਾਵਾਂ ਦੇ ਦੋ ਨੰਬਰ ਹੁੰਦੇ ਆ, ਇੱਕ ਸਰਕਾਰੀ ਲੱਗਾ ਆ ਤੇ ਇੱਕ ਆਪ ਲਿਖਿਆ ਹੁੰਦਾ ਨੂਮਰੋ ਵਾਲੇ। ਕੰਨਾਂ ਦੇ ਵਿੱਚ ਲੱਗੀ ਹੁੰਦੀ ਆ ਇਹ ਚਿੱਪ, ਮਾਈਕਰੋ ਚਿੱਪ। ਇਹਦੇ ਵਿੱਚ ਛੋਟੀ ਜਿਹੀ ਚਿੱਪ ਹੁੰਦੀ ਆ, ਉਹਦੇ ਨਾਲ ਉਹ ਸਕਰੀਨ ਰੀਡ ਕਰ ਲੈਂਦੀ ਆ ਕਿ ਗਾਂ ਦਾ ਨੰਬਰ। ਕੰਪਿਊਟਰ ਦੇ ਵਿੱਚ ਸਾਰੇ ਐਡ ਕੀਤੇ ਹੁੰਦੇ ਆ। ਇਹ ਜਦੋਂ ਇੱਕ ਗਾਂ ਵੜਦੀ ਆ, ਉਹ ਆਹ ਨਾਲ ਆ ਉਹ ਗੇਟ, ਉਹ ਦੂਜੀ ਲਈ ਖੁੱਲ੍ਹ ਜਾਂਦਾ। ਜਦੋਂ ਦੂਜੀ ਨੇ ਆ ਕੇ ਇੱਥੇ ਵੜਨਾ ਤੇ ਉਹ ਅਗਲਾ ਗੇਟ ਅਗਲੀ ਲਈ ਖੁੱਲ੍ਹ ਜਾਣਾ। ਇੱਦਾਂ ਆਟੋਮੈਟਿਕ ਖੁੱਲ੍ਹਦੇ ਰਹਿੰਦੇ ਆ। ਤੇ ਜਦੋਂ ਗਾਵਾਂ ਨਿਕਲ ਜਾਂਦੀਆਂ, ਸਾਰੇ ਬੰਦ ਹੋ ਜਾਂਦੇ, ਰਾਹ ਸਿੱਧਾ ਹੋ ਜਾਂਦਾ ਸਿਰੇ ਤੱਕ। ਇੱਧਰ ਬਾਰਾਂ ਗਾਵਾਂ ਤੇ ਬਾਰਾਂ ਗਾਵਾਂ ਹੀ ਇੱਧਰ, ਇੱਧਰ ਵੀ ਐਂਟਰ ਹੋ ਗਈਆਂ। ਸੇਮ ਪ੍ਰੋਸੀਜਰ ਇੱਧਰ ਆ। ਐਂਟਰੀ ਤੇ ਗਾਵਾਂ ਨੇ ਐਂਟਰ ਹੋ ਜਾਣਾ, ਨਿਕਲ ਜਾਣਾ ਬਾਹਰ, ਪਾਣੀ ਵਾਲੇ ਲੱਗੇ। ਇੱਧਰ ਵੀ ਛੋਟੀ ਗਲੀ ਬਣੀ ਆ, ਉੱਥੋਂ ਗਾਵਾਂ ਬਾਹਰ ਚੱਲ ਜਾਂਦੀਆਂ ਆਪਣੇ ਬਾਹਰ। ਇਹ ਇੱਥੇ ਵੇਟਿੰਗ ਆ ਹਾਲ ਇਹ, ਇਹਦੇ ਵਿੱਚ ਗਾਵਾਂ ਆ ਜਾਂਦੀਆਂ, ਸੌ ਡੇਢ ਸੌ ਗਾਂ ਇੱਕ ਵਾਰੀ ਲਿਆ ਕੇ ਇੱਥੇ ਖੜੀਆਂ ਕਰ ਲਈਦੀਆਂ।
ਹੁਣ ਕਰਦੇ ਕੀ ਆ, ਜਦੋਂ ਐਂਟਰੀ ਤੇ ਗਾਂ ਵੜ ਗਈਆਂ ਤੇ ਉਹਨਾਂ ਦਾ ਨੰਬਰ ਸਕਰੀਨ ਤੇ ਆਟੋਮੈਟਿਕ ਚੜ੍ਹਨ ਲੱਗ ਪੈਂਦਾ। ਅਠਾਰਾਂ ਤਰੇਹਠ ਨੰਬਰ, ਬਾਰਾਂ ਨੰਬਰ ਗਰੁੱਪ ਤੇ ਆਈ ਆ। ਜਦੋਂ ਸਭ ਤੋਂ ਪਹਿਲਾਂ ਗਾਂ ਦੇ ਥਣਾਂ ਨੂੰ ਉਹ ਸਕਿਊਮਾ ਲਾਉਂਦੇ ਆ, ਝੱਗ। ਝੱਗ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਸਾਫ਼ ਕਰਦੇ ਆ ਕੱਪੜੇ ਨਾਲ। ਆ ਇੱਕ ਕੱਪੜਾ ਜਿਹੜਾ ਆ ਇੱਕ ਗਾਂ ਲਈ ਯੂਜ਼ ਹੋਣਾ ਆ ਤੇ ਉਹ ਸਿੱਟ ਦੇਣਾ ਡਸਟਬਿਨ ਦੇ ਵਿੱਚ ਧੋ ਧੋਣ ਦੇ ਲਈ। ਉਸ ਤੋਂ ਬਾਅਦ ਫਿਰ ਧਾਰਾਂ ਮਾਰਦੇ ਆ ਚੰਗੀ ਤਰ੍ਹਾਂ, ਚਾਰਾਂ ਥਣਾਂ ਦੀਆਂ ਧਾਰਾਂ ਮਾਰਨੀਆਂ। ਧਾਰਾਂ ਦਾ ਮਤਲਬ ਹੁੰਦਾ ਇੱਕ ਤਾਂ ਗਾਂ ਦੁੱਧ ਲਾ ਲੈਂਦੀ ਆ ਤੇ ਇੱਕ ਇਹ ਜੇ ਇਹਦੇ ਛਿੱਛੜੇ ਮਸਤੀਤੇ ਸਤੁੱਪੀ ਨਹੀਂ ਆਉਂਦੀ ਆ ਤਾਂ ਉਹ ਪਤਾ ਲੱਗ ਜਾਂਦਾ ਦੁੱਧ ਸਹੀ ਆ ਜਾਂ ਖਰਾਬ ਆ। ਤੇ ਗਾਂ ਜਦੋਂ ਪੂਰੀ ਤਿਆਰ ਹੋ ਗਈ, ਦੁੱਧ ਲਾ ਲਿਆ, ਤੇ ਉਸ ਤੋਂ ਬਾਅਦ ਹੁਣ ਇਹਨਾਂ ਤੇ ਮਸ਼ੀਨਾਂ ਲਾਉਣੀਆਂ। ਸਫਾਈ ਮੋਸਟ ਇੰਪੋਰਟੈਂਟ ਆ। ਤੁਸੀਂ ਦੇਖੋ ਵੀ ਗਾਂ ਦੇ ਥਣ ਦੇਖੋ, ਐਨ ਸਾਫ਼ ਆ। ਇਹ ਜਦੋਂ ਗਰੁੱਪ ਚੱਕਦੇ ਆ ਰੱਸੀ ਤਾਂਹ ਨੂੰ ਤੇ ਇਹਦੇ ਵਿੱਚ ਸਿਸਟਮ ਆ ਵੀ ਆਟੋਮੈਟਿਕ ਐਕਟਿਵ ਹੋ ਜਾਂਦਾ ਤੇ ਇਹਦੇ ਵਿੱਚ ਪ੍ਰੈਸ਼ਰ ਨਾਲ ਹਵਾ ਚੱਲਣ ਲੱਗ ਪੈਂਦੀ ਆ ਤਾਂ ਹਵਾ ਨਾਲ ਦੁੱਧ ਆਉਣ ਲੱਗ ਪੈਂਦਾ ਪਾਈਪਾਂ ਦੇ ਵਿੱਚ। ਇਹ ਆ ਦਿਖਾਉਣਾ ਤੁਹਾਨੂੰ ਮੈਂ, ਮਤਲਬ ਜਿੱਦਾਂ ਆਪਾਂ ਐਂ ਕਰਕੇ ਹੱਥ ਨਾਲ ਨੱਪਦੇ ਆ, ਇਦਾਂ ਹੀ ਇਹ ਵਿੱਚ ਪ੍ਰੈਸ਼ਰ ਨਾਲ ਨੱਪਦੇ ਆ। ਚੌਵੀ ਗਾਵਾਂ ਇੱਕ ਟਾਈਮ ਚੋ ਹੋ ਰਹੀਆਂ ਆ ਤੇ ਜਿਹੜਾ ਇਹ ਪਾਈਪ ਰਾਹੀਂ ਦੁੱਧ ਆ, ਦੋ ਪਾਈਪ ਆ, ਇੱਕ ਹਵਾ ਵਾਲਾ ਹੁੰਦਾ ਆ ਤੇ ਇੱਕ ਦੁੱਧ ਵਾਲਾ ਹੁੰਦਾ। ਜਿਹੜਾ ਨੀਲਾ ਪਾਈਪ ਆ ਉਹਦੇ ਵਿੱਚ ਦੁੱਧ ਜਾ ਰਿਹਾ ਤੇ ਦੁੱਧ ਇਧਰੋਂ ਵੀ ਸੇਮ ਪ੍ਰੋਸੀਜਰ ਆ, ਦੁੱਧ ਥੱਲਿਓਂ ਦੀ ਆ ਕੇ ਇੱਧਰ ਫਰਿੱਜਾਂ ਵੱਲ ਦੁੱਧ ਆ ਜਾਣਾ। ਇੱਥੇ ਆਹ ਬਾਕਸ ਲੱਗੇ ਆ, ਇਹਦੇ ਵਿੱਚ ਮੋਟਰ ਲੱਗੀ ਆ। ਜਦੋਂ ਇਹ ਭਰ ਜਾਂਦਾ ਆ ਡਰਮ ਤੇ ਆਟੋਮੈਟਿਕ ਮੋਟਰ ਨੇ ਦੁੱਧ ਨੂੰ ਚੱਕ ਕੇ ਆ ਪੈਪ ਰਾਹੀਂ ਫਰਿੱਜ ਵੱਲ ਨੂੰ ਸੁੱਟ ਦੇਣਾ। ਸੇਮ ਚੀਜ਼ ਇਹਦੇ ਵਿੱਚ ਆ, ਇੱਧਰਲੇ ਜਿਹੜੀ ਇੱਧਰਲੀ ਲਾਈਨ ਆ ਇਹਦੇ ਵਿੱਚ ਆ ਜਾਂਦਾ ਦੁੱਧ, ਇੱਧਰਲੀ ਲਾਈਨ ਦਾ ਇਹਦੇ ਵਿੱਚ ਦੁੱਧ ਆ ਜਾਂਦਾ। ਇਹ ਜਦੋਂ ਡਰਮ ਭਰ ਗਿਆ, ਇਹ ਮੋਟਰ ਨੇ ਇਹ ਪੈਪ ਰਾਹੀਂ ਦੁੱਧ ਚੱਕ ਕੇ ਮਾਰਨਾ ਪਾਈਪ 'ਚ ਤੇ ਆ ਜਾਣਾ ਇਹ ਇਹ ਫਰਿੱਜ ਦੇ ਵਿੱਚ। ਫਰਿੱਜ ਹੈਗੀ ਆ ਇਹ ਸੌ ਕੁਆਂਟਲ ਦੀ, ਸੌ ਕੁਆਂਟਲ ਦੁੱਧ ਪੈਂਦਾ ਇਹਦੇ ਵਿੱਚ। ਤੇ ਸਾਡਾ ਇੱਥੇ ਇਸ ਟਾਈਮ ਦੁੱਧ ਹੈਗਾ ਆ ਇੱਕ ਸੌ ਵੀਹ ਕੁਆਂਟਲ ਹੋ ਜਾਂਦਾ ਦੋਵਾਂ ਟਾਈਮਾਂ ਦਾ। ਮਤਲਬ ਦੋ ਟਾਈਮ ਗੱਡੀ ਆਉਂਦੀ ਆ, ਸਵੇਰ ਨੂੰ ਹੋ ਜਾਂਦਾ ਸੱਠ ਕੁਆਂਟਲ ਤੇ ਪਚਵੰਜਾ ਕੁਆਂਟਲ, ਅਠਵੰਜਾ ਕੁਆਂਟਲ ਸ਼ਾਮ ਨੂੰ ਹੋ ਜਾਂਦਾ। ਤੇ ਇਹਦੇ ਤੇ ਕੰਡਾ ਲੱਗਾ ਹੁੰਦਾ ਫਰਿੱਜ ਤੇ, ਜਿੰਨਾ ਦੁੱਧ ਹੋ ਗਿਆ ਨਾਲੋਂ ਨਾਲ ਆਈ ਜਾਣਾ। ਤਿੰਨ ਸੌ ਪਚਾਸੀ ਕਿਲੋ ਹੋਇਆ ਹਜੇ। ਤੇ ਟੈਂਪਰੇਚਰ ਅਠਾਰਾਂ ਡਿਗਰੀ ਠੰਡਾ ਰੱਖਣਾ ਦੁੱਧ ਇਹਨੇ। ਤੇ ਜਿਹੜੇ ਉਹ ਥਣ ਸਾਫ਼ ਕਰਦੇ ਆ ਗਾਵਾਂ ਦੇ, ਉਹਦੇ ਲਈ ਮਸ਼ੀਨ ਰੱਖੀ ਆ। ਇਹਦੇ ਵਿੱਚ ਉਹ ਜਿਹੜੀਆਂ ਕੱਪੜੇ ਦੀਆਂ ਟੱਲੀਆਂ ਆ ਜਿਹੜੀਆਂ, ਉਹ ਇਹਦੇ ਵਿੱਚ ਪਾ ਦੇਣੀਆਂ, ਉਹ ਧੋ ਹੋਈ ਜਾਣੀਆਂ, ਉਹ ਉਹ ਯੂਜ਼ ਹੋਈ ਜਾਂਦੀਆਂ ਬਾਰੋ ਬਾਰ। ਤੇ ਇਹ ਸਿਸਟਮ ਹੈ ਇੱਥੇ ਗਾਵਾਂ ਦੀ ਚਵਾਈ ਦਾ। ਟਰੱਕ ਨੇ ਆਉਣਾ ਆ, ਇੱਥੇ ਖੜਾ ਕਰਕੇ ਉਹਨੇ ਵੀ ਪੈਪ ਲਾਉਣਾ ਆ ਤੇ ਇੱਥੇ ਪੈਪ ਲਾ ਕੇ ਤੇ ਪ੍ਰੈਸ਼ਰ ਨਾਲ ਦੁੱਧ ਖਿੱਚ ਕੇ ਤੇ ਲੈ ਜਾਣਾ। ਤੇ ਇੱਕ ਹੋਰ ਵੱਡੀ ਗੱਲ ਆ ਵੀ ਮੁੰਡੇ ਚਵਾਈ ਵਾਲੇ ਨੇ ਗਾਵਾਂ ਚੋ ਕੇ ਚੱਲ ਜਾਣਾ, ਟਰੱਕ ਨੇ ਆਉਣਾ, ਕਈ ਵਾਰ ਇੱਥੇ ਕੋਈ ਹੁੰਦਾ, ਕਈ ਵਾਰੀ ਨਹੀਂ ਹੁੰਦਾ। ਉਹਨੇ ਇੱਥੋਂ ਦੇਖਣਾ ਦੁੱਧ ਕਿੰਨੇ ਕੁਆਂਟਲ ਹੋਇਆ ਤੇ ਉੱਥੇ ਕਾਪੀ ਪਈ ਆ, ਉੱਥੇ ਲਿਖ ਜਾਣਾ ਤੇ ਦੁੱਧ ਲੈ ਜਾਣਾ। ਮਤਲਬ ਕੁਆਂਟਲਾਂ ਦੇ ਹਿਸਾਬ ਨਾਲ ਡੇਲੀ ਦੁੱਧ ਜਾਂਦਾ, ਮਤਲਬ ਕਦੀ ਕਿਲੋ ਘੱਟ, ਕਦੀ ਕਿਲੋ ਵੱਧ ਦਾ ਕਦੀ ਰੌਲਾ ਨਹੀਂ ਪਿਆ, ਕਿਉਂਕਿ ਇਮਾਨਦਾਰੀ ਜਿਹੜੀ ਆ ਬਹੁਤ ਵੱਡੀ ਚੀਜ਼ ਆ। ਕੰਮ ਇਮਾਨਦਾਰੀ ਨਾਲ ਕਰਾਂਗੇ ਤਾਂ ਇਹ ਸਭ ਕੁਝ ਆ। ਇਹ ਲੋਕਾਂ ਦੀ ਇਹ ਸਿਫਤ ਆ ਵੀ ਇਹ ਕਈ ਵਾਰੀ ਆਹੀ ਕਹਿ ਦਿੰਦੇ ਵੀ ਬੜੇ ਕੋਰੇ ਚੱਲਦੇ ਯਾਰ ਇਹ ਗੋਰੇ ਲੋਕ, ਇਟਾਲੀਅਨ ਲੋਕ। ਕੋਰੇ ਨਹੀਂ ਚੱਲਦੇ, ਇਹ ਸੱਚੇ ਗੱਲ ਆ ਵੀ ਇਹ ਕੋਰੇ ਚੱਲ ਕੇ ਜਿੱਦਾਂ ਜਿਹੜੀ ਸੱਚਾਈ ਦੇ ਰਾਹ ਤੇ ਚੱਲਣਾ ਜੇ ਤੁਸੀਂ, ਫਿਰ ਕੋਰੇ ਬਣਨਾ ਹੀ ਪੈਂਦਾ ਹੁੰਦਾ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ, ਚੰਗੀ ਲੱਗੇ ਤਾਂ ਫੋਲੋ ਕਰ ਲਿਓ ਅਗਰ ਹੋਰ ਵੀਡੀਓ ਦੇਖਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।